ਪੰਜਾਬ ਦੀ ਨੌਜਵਾਨ ਪੀੜ੍ਹੀ ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਪਟਾਕੇ ਵਜਾਉਣ ਨੂੰ ਹੀ ਆਪਣੀ ਟੌਹਰ ਸਮਝਦੀ ਹੈ, ਪਰ ਮੌਕੇ ਤੇ ਜਦੋਂ ਪੁਲਿਸ ਨੌਜਵਾਨਾਂ ਨੂੰ ਫੜ ਕੇ ਉਹਨਾਂ ਦੇ ਹੀ ਪਟਾਕੇ ਵਜਾ ਦੇਵੇ ਤਾਂ ਟੌਹਰ ਵਾਲੇ ਨੌਜਵਾਨ ਫਿਰ ਮੂੰਹ ਲਮਕਾਉਂਦੇ ਹੋਏ ਨਜ਼ਰ ਆਉਂਦੇ ਨੇ। ਐਸੇ ਤਰ੍ਹਾਂ ਕੁਝ ਵੇਖਣ ਨੂੰ ਮਿਲਿਆ nabha ਵਿਖੇ, ਜਿੱਥੇ ਹਰ ਰੋਜ਼ ਹੁੱਲੜਬਾਜ਼ ਨੌਜਵਾਨ ਬੁਲਟ ਤੇ ਪਟਾਕੇ ਵਜਾ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਸਨ, ਤਾਂ ਮੌਕੇ ਤੇ ਟਰੈਫਿਕ ਪੁਲਿਸ ਦੇ ਵੱਲੋਂ ਬੁਲਟ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਨੂੰ ਫੜਿਆ ਗਿਆ ਤੇ ਮੋਟਰਸਾਈਕਲ ਦਾ ਚਲਾਨ ਕੀਤਾ ਗਿਆ। ਪੁਲਿਸ ਦੇ ਵੱਲੋਂ ਹੁੱਲੜਬਾਜ਼ ਨੌਜਵਾਨਾਂ ਦੇ ਹੱਥ ਦੇ ਵਿੱਚ ਚਲਾਨ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਕਿ ਅੱਗੇ ਤੋਂ ਉਹ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ।
ਇਹ ਬਹੁਤ ਵਧੀਆ ਜੀ ਇਹਨਾਂ ਪੁਲਿਸ ਵੱਲੋਂ ਜਿਹੜਾ ਇਹ ਪਟਾਕੇ ਪਾਉਂਦੇ ਮਰੀਜ਼ ਜਾਂ ਕੋਈ ਇੱਕਦਮ ਦਹਿਲ ਕੇ ਹਾਰਟ ਅਟੈਕ ਹੋ ਜਾਂਦਾ ਹੈ। ਇਹ ਬਹੁਤ ਵਧੀਆ ਜੋ ਪੁਲਿਸ ਕਰ ਰਹੀ ਹੈ, ਬਹੁਤ ਵਧੀਆ ਕਰ ਰਹੀ ਹੈ, ਇਹ ਹੋਣਾ ਵੀ ਚਾਹੀਦਾ ਜੀ। ਬਹੁਤ ਹੁੱਲੜਬਾਜ਼ੀ ਕਰ ਰਹੇ ਨੇ ਬੱਚੇ, ਇਹਨਾਂ ਨੂੰ ਰੋਕਣਾ ਚਾਹੀਦਾ, ਨੱਥ ਪਾਉਣੀ ਚਾਹੀਦੀ ਹੈ ਇਹਨਾਂ ਦੇ।
ਕੀ ਲੱਗਦਾ ਮਾਂ-ਬਾਪ ਦੀ ਰਿਸਪੌਂਸਿਬਿਲਟੀ, ਉਹਨਾਂ ਨੂੰ ਤਾਂ ਪਤਾ ਹੁੰਦਾ।
ਮਾਂ ਬਾਪ ਬੱਚਿਆਂ ਨੂੰ ਰੋਕਦੇ ਨਹੀਂ ਹੈਗੇ ਜੀ। ਦੇਖੋ, ਲਾਇਸੈਂਸ ਨਹੀਂ ਬੱਚਿਆਂ ਕੋਲ ਹੁੰਦੇ, ਉਹਨਾਂ ਨੂੰ ਮੋਟਰਸਾਈਕਲ ਫੜਾ ਦਿੰਦੇ ਨੇ, ਛੋਟੀ ਉਮਰ 'ਚ ਫੜਾ ਦਿੰਦੇ ਨੇ, ਫਿਰ ਉਹ ਹੱਸਦੇ ਹੁੰਦੇ ਨੇ, ਮਤਲਬ ਐਕਸੀਡੈਂਟ ਹੁੰਦੇ ਨੇ। ਇਹ ਬਹੁਤ ਗਲਤ ਹੈ ਜੀ, ਇਹਨੂੰ ਰੋਕਣਾ ਚਾਹੀਦਾ। ਪੁਲਿਸ ਦਾ ਬਹੁਤ ਵਧੀਆ ਕਦਮ ਹੈ ਜੋ ਰੋਕ ਰਹੀ ਹੈ ਇਹਨਾਂ ਨੂੰ।
ਅਹ ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਚਲਾਨ ਹੋਏ ਨੇ, ਜਿਹੜੇ ਬੁਲਟ ਦੇ ਮੋਟਰਸਾਈਕਲ ਪਟਾਕੇ ਵਜਾਉਂਦੇ ਤੇ ਤਾਂ ਜ਼ਿਆਦਾਤਰ ਲੋਕ ਕਾਫੀ ਪਰੇਸ਼ਾਨ ਸੀ?
ਅੱਜ ਅਸੀਂ ਪਟਿਆਲਾ ਗੇਟ nabha ਵਿਖੇ ਜਿਹੜੇ ਬੱਚੇ ਬੋਲਟ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਸੀ, ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਆ ਤੇ ਮੋਟਰਸਾਈਕਲ ਨੂੰ ਬਾਉਂਡ ਵੀ ਕੀਤਾ ਹੈ। ਮੈਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਣੇ ਜਿਹੜੇ ਬੱਚੇ ਨੇ, ਉਹਨਾਂ ਨੂੰ ਜਿਹੜੇ ਪਟਾਕੇ ਮਾਰਦੇ ਨੇ, ਮੋਟਰਸਾਈਕਲ ਨਾ ਦਿਓ ਤੇ ਉਹਨਾਂ ਦਾ ਜਦੋਂ ਲਾਇਸੈਂਸ ਬਣਦਾ ਤਾਂ ਹੀ ਮੋਟਰਸਾਈਕਲ ਦਿਓ ਉਹਨਾਂ ਨੂੰ।
ਅਹ ਕੀ ਲੱਗਦਾ ਇਹਦੇ ਨਾਲ ਕਾਫੀ ਜਿਹੜੇ ਹੈਗੇ ਜਾਨ ਨੂੰ ਵੀ ਖਤਰਾ, ਜਿਵੇਂ ਇੱਕਦਮ ਕੋਈ ਹਾਰਟ ਦਾ ਪੇਸ਼ੈਂਟ ਹੁੰਦਾ, ਅਟੈਕ ਵੀ ਆ ਜਾਂਦਾ, ਵਿੱਚ ਅਹ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ ਇਸ ਤਰ੍ਹਾਂ ਦੀਆਂ।
ਹਾਂਜੀ ਹਾਂਜੀ ਬੱਚਿਆਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਮਰੀਜ਼ ਹੈ ਉਹਨੂੰ ਅਟੈਕ ਵੀ ਆ ਸਕਦਾ ਹੈ ਤੇ ਗਲਤ ਗੱਲ ਹੈ ਇਹ।
ਅਹ ਜਿਹੜੇ ਹੈਗੇ ਹੁਣ ਕਿੰਨੇ ਬਾ- ਇਹ ਬਾਉਂਡ ਕੀਤੇ ਨੇ ਮੋਟਰਸਾਈਕਲ ਜਿਹੜੇ ਕਿੰਨੇ ਕੁ?
ਹਾਂਜੀ, ਅੱਜ ਅਸੀਂ ਦੋ ਮੋਟਰਸਾਈਕਲ ਬਾਉਂਡ ਕੀਤੇ ਆ ਤੇ ਦਸ ਚਲਾਨ ਕੀਤੇ ਆ ਜੀ। ਅਸੀਂ ਵੱਧ ਤੋਂ ਵੱਧ ਰੂਟੀਨ 'ਚ ਚਲਾਨ ਕਰਾਂਗੇ ਤੇ ਡੇਲੀ ਇੱਥੇ ਗੇੜਾ ਰੱਖਾਂਗੇ ਤਾਂ ਕਿ ਹੁੱਲੜਬਾਜ਼ੀ ਨਾ ਕਰਨ।
ਜਿਹੜੇ ਹੁਣ ਇਹ ਜਿਹੜੇ ਮੋਟਰਸਾਈਕਲ ਬਾਉਂਡ ਵੀ ਕੀਤੇ ਗਏ ਨੇ?
ਹਾਂਜੀ ਹਾਂਜੀ ਦੋ ਮੋਟਰਸਾਈਕਲ ਬਾਉਂਡ ਕੀਤੇ ਨੇ।